ਇੰਦਰਜੀਤ ਸਿੰਘ ਸਿਆਲੂ ਅਗਵਾਈ ਕਰ ਰਿਹਾ ਸੀ। ਇਹ ਗੁਰਲਾਲ ਘਨੌਰ ਦਾ ਖਾਸਮ ਖਾਸ ਚਮਚਾ, ਨਾਮ ਮੈਂ ਤਾਂ ਲਿਆ, ਸਾਰਿਆਂ ਦੇ ਨਾਮ ਆ ਗਏ ਮੇਰੇ ਕੋਲ, ਜਿਹੜੇ ਚਾਰ ਪੰਜ ਸਪੈਸ਼ਲ ਉੱਥੇ ਬੈਠੇ ਸੀ। ਬਖਸ਼ਾਂਗੇ ਕਿਸੇ ਨੂੰ ਨਹੀਂ, ਬਾਏ ਨੇਮ ਬੋਲਾਂਗੇ ਇਕੱਲੇ ਇਕੱਲੇ ਦਾ, ਕੋਈ ਡਰ ਭੈ ਨਹੀਂ। ਇਹ ਅਫਸਰ ਜਿਹੜੇ ਵਿੱਚੇ ਬੀਡੀਪੀਓ ਕੱਲ ਦੇ ਜਿਹੜੇ ਆ ਦੋਨੋਂ ਬਲਾਕਾਂ ਦੇ ਅਕਾਲੀ ਦਲ ਦੇ ਉਮੀਦਵਾਰ ਸ਼ੰਭੂ ਬਲਾਕ ਤੇ ਘਨੌਰ ਬਲਾਕ ਧੱਕੇ ਖਾਂਦੇ ਫਿਰਦੇ ਨੇ, ਕੋਈ ਐਨਓਸੀ ਨਹੀਂ। ਕਿਸੇ ਨੂੰ ਚੁੱਲ੍ਹਾ ਟੈਕਸ ਦਿੰਦੇ ਨੇ, ਕਿਸੇ ਨੂੰ ਨਹੀਂ ਦਿੰਦੇ। ਪੰਜ ਪੰਜ ਘੰਟੇ ਮਿੰਨਤਾਂ ਕਰਦੇ ਆ, ਕਦੇ ਕਹਿੰਦੇ ਨੇ ਘਨੌਰ ਆ ਜਾਓ, ਕਦੇ ਕਹਿੰਦੇ ਨੇ ਅਸੀਂ ਰਾਜਪੁਰੇ ਬੈਠੇ ਆ, ਕਦੇ ਕਹਿੰਦੇ ਅਸੀਂ ਸ਼ੰਭੂ ਬਲਾਕ 'ਚ ਬੈਠੇ ਆ। ਮਤਲਬ ਹੈਰਾਨੀ ਇਹ ਹੈ ਕਿ ਲੋਕਤੰਤਰ ਦਾ ਘਾਣ ਹੈ, ਫਾਰਮ ਹੀ ਨਹੀਂ ਭਰੇ ਭਰਨ ਦੇ ਜਾ ਰਹੇ। ਜੇ ਆਮ ਆਦਮੀ ਪਾਰਟੀ ਇੰਨੀ ਉਹ ਆਪਣੇ ਆਪ ਨੂੰ ਸਮਝਦੇ ਆ ਕਿ ਅਸੀਂ ਕੰਮ ਕੀਤੇ ਨੇ, ਜੇ ਇੰਨੀ ਉਹ ਜਾਨ ਹੈ, ਫਾਰਮ ਭਰੋ, ਬਰਾਬਰ ਇਲੈਕਸ਼ਨ ਲੜੋ। ਇਹ ਕਿਹਾ ਕਿ ਤੁਸੀਂ ਫਾਰਮ ਹੀ ਨਹੀਂ ਭਰਨ ਦੋਗੇ। ਅਕਾਲੀ ਦਲ ਦੇ ਉਮੀਦਵਾਰਾਂ ਨੂੰ ਜਦੋਂ ਅੰਦਰ ਜਾਣ ਤੋਂ ਪੁਲਿਸ ਨੇ ਰੋਕਿਆ ਸੀ, ਉੱਥੇ ਗਾਹ ਪਾ ਕੇ ਕੁਝ ਉਮੀਦਵਾਰਾਂ ਨੂੰ ਅੰਦਰ ਵਾੜਿਆ, ਜਦੋਂ ਅੰਦਰ ਵਾੜੇ ਨਾਲ ਹੀ ਫਾਰਮ ਖੋਲ੍ਹ ਲੈਂਦੇ ਨੇ। ਸੋ ਜਿੱਥੇ ਮੇਰੀ ਮਾਨਯੋਗ ਚੋਣ ਕਮਿਸ਼ਨ ਨੂੰ ਅਸੀਂ ਕਲੇਰ ਸਾਹਿਬ ਜੀ ਮਿਲ ਕੇ ਆਏ ਆ, ਜਿੱਥੇ ਬੇਨਤੀ ਹੈ ਤੇ ਐਕਸ਼ਨ ਲਿਆ ਜਾਵੇ, ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਇਹ ਜਿਹੜਾ ਨੰਗਾ ਨਾਚ ਘਨੌਰ 'ਚ ਚੱਲ ਰਿਹਾ ਇਹ ਨਾ ਕਰੋ। ਇਹ ਸਰਕਾਰ ਪੰਜ ਸੱਤ ਮਹੀਨੇ ਦੀ ਹੈ, ਇਹਦੇ ਦਬਾਅ ਹੇਠ ਵਾਲਾ ਕੰਮ ਨਾ ਕਰੋ। ਖਾਸ ਕਰਕੇ ਐਮਐਲਏ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਦੀ ਵੈਲਿਡਿਟੀ ਇਹਨਾਂ ਦੀ ਚਾਰ ਪੰਜ ਮਹੀਨੇ ਦੀ, ਉਹ ਤੋਂ ਬਾਅਦ ਇਹ ਸਾਰਿਆਂ ਨੂੰ ਬਦਲ ਕੇ ਅੱਸੀ ਪਰਸੈਂਟ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਬਦਲ ਕੇ ਇਹਨਾਂ ਨੇ ਹਲਕਾ ਚਾਰ ਲਾ ਦੇਣੇ ਅਗਲੇ ਪੰਜ ਚਾਰ ਮਹੀਨੇ ਦੇ ਵਿੱਚ ਨਵੇਂ, ਕਿਉਂਕਿ ਅੱਸੀ ਪਰਸੈਂਟ ਜਿਹੜਾ ਇਹ ਮਹਿਕਮਾ ਪੁਰਾਣਾ ਟਰਾਲੀ ਚੋਰ, ਇਹਨਾਂ ਦੀਆਂ ਟਿਕਟਾਂ ਬਦਲ ਕੇ ਨਵੇਂ ਬੰਦੇ ਲਿਆਉਣਗੇ, ਟਿਕਟਾਂ ਵੀ ਨਹੀਂ ਮਿਲਣੀਆਂ। ਸੋ ਜਿਹੜੇ ਬੰਦਿਆਂ ਨੂੰ ਟਿਕਟਾਂ ਨਹੀਂ ਮਿਲਣੀਆਂ, ਅਫਸਰਾਂ ਨੂੰ ਬੇਨਤੀਆਂ ਦੇ ਥੱਲੇ ਨਾ ਲੱਗੋ ਜਿਹੜੇ ਉਹਨਾਂ ਦੇ ਗੁੰਡੇ ਨੇ। ਮੈਂ ਸਖਤੀ ਦੇ ਨਾਲ ਇਹ ਗੱਲ ਕਹਿਣੀ ਚਾਹੁੰਦਾ, ਹੁਣ ਦੇਖੋ ਬੇਨਤੀ ਵਾਲਾ ਕੰਮ ਤਾਂ ਗਿਆ ਖਤਮ ਹੋਣ, ਕਿ ਉੱਨੀ ਦੀਆਂ ਇੱਕੀ ਦੀ ਕਹਾਵਤ ਹੈ, ਜਦੋਂ ਸਮਾਂ ਆਇਆ ਬਾਏ ਨੇਮ ਤੁਹਾਡੇ ਉੱਨੀ ਦੀਆਂ ਇੱਕ ਸੌ ਇੱਕੀ ਮੋੜਾਂਗੇ। ਫਿਰ ਫਿਰ ਇਹ ਹੁਣ ਲਿਹਾਜ਼ ਨਹੀਂ ਹੈਗੀ ਕਿਸੇ ਗੱਲ ਦੀ, ਕਿਉਂਕਿ ਅਸੀਂ ਬੇਨਤੀਆਂ ਕਰ ਰਹੇ ਹਾਂ ਮਾਨਯੋਗ ਚੋਣ ਕਮਿਸ਼ਨ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਕਿ ਇਹ ਜਿਹੜਾ ਟਰਾਲੀ ਚੋਰ ਮਹਿਕਮਾ ਇਹਨੂੰ ਨੱਥ ਪਾਓ, ਕਿਉਂਕਿ ਇਹ ਲੋਕਤੰਤਰ ਦਾ ਘਾਣ ਕਰ ਰਿਹਾ। ਤੁਸੀਂ ਫਾਰਮ ਭਰੋ, ਇਲੈਕਸ਼ਨ ਲੜੋ। ਡਰਾਬੇ ਮਾਰੇ ਜਾ ਰਹੇ ਨੇ। ਅਕਾਲੀ ਦਲ ਦੇ ਜਿਹੜੇ ਉਮੀਦਵਾਰ ਅਸੀਂ ਖੜੇ ਕਰਦੇ ਉਹਨਾਂ ਤੇ ਪਰਚੇ ਪਾਏ ਜਾ ਰਹੇ ਨੇ। ਰਾਤ ਵੀ ਮੈਂ ਇੱਕ ਲਾਈਵ ਪਾਇਆ ਸੀ, ਜਿਹੜੇ ਉਮੀਦਵਾਰ ਦਾ ਪਤਾ ਲੱਗ ਜਾਂਦਾ ਕਿ ਅਕਾਲੀ ਦਲ ਵੱਲੋਂ ਖੜ ਗਿਆ, ਉਹਦੇ ਘਰੇ ਪੁਲਿਸ ਪਹੁੰਚ ਜਾਂਦੀ ਆ, ਉਹਦੇ ਪਿੰਡ ਦੇ ਸਰਪੰਚ ਕੋਲ ਪੁਲਿਸ ਦਾ ਸੁਨੇਹਾ ਪਹੁੰਚ ਜਾਂਦਾ ਕਿ ਇਹਨੂੰ ਬਿਠਾ ਦੇ, ਨਹੀਂ ਇਹਦੇ ਤੇ ਪਰਚਾ ਕਰ ਦਿਆਂਗੇ। ਇਹ ਮੈਂ ਸਮਝਦਾ ਕਿ ਘਨੌਰ ਤਾਂ ਤਾਲਿਬਾਨ ਬਣਾ ਕੇ ਰੱਖਦੇ ਆ, ਇੰਨਾ ਡਰ ਕੀ ਇਹਨਾਂ ਨੂੰ? ਜੇ ਮਤਲਬ ਇੰਨਾ ਤੁਸੀਂ ਲੋਕਪ੍ਰਿਯ ਲੋਕਾਂ ਦੇ ਵਿੱਚ ਇੰਨੇ ਤੁਸੀਂ ਕੰਮ ਕੀਤੇ ਨੇ, ਚਾਰ ਸਾਲ 'ਚ ਬਰਾਬਰ ਖੜੋ, ਲੱਤਾਂ 'ਚ ਜਾਨ ਹੀ ਨਹੀਂ ਹੈ ਜਮੀ ਬਰਾਬਰ ਖੜਨ ਦੀ। ਗੱਲ ਕੀ ਆ ਕਿ ਆਮ ਆਦਮੀ ਪਾਰਟੀ ਨੂੰ ਕੈਂਡੀਡੇਟ ਵੀ ਨਹੀਂ ਲੱਭ ਰਹੇ।
ਹੁਣ ਤੱਕ ਅੱਜ ਤੱਕ ਵੀ ਆਮ ਆਦਮੀ ਪਾਰਟੀ ਦੂਜੀਆਂ ਪਾਰਟੀਆਂ ਤੋਂ ਲੱਭ ਲੱਭ ਕੇ ਕੈਂਡੀਡੇਟ ਖੜਾ ਰਹੀ ਹੈ, ਹਾਲਾਤ ਨੇ। ਸੋ ਇਸ ਲਈ ਬੇਨਤੀ ਆ ਕਿ ਇਹ ਜਿਹੜਾ ਗੁੰਡਾ ਰਾਜ ਆ, ਇਹ ਜਿਹੜਾ ਪੁਲਿਸ ਡੰਡਾ ਰਾਜ ਆ, ਇਹਨੂੰ ਬੰਦ ਕਰੋ, ਲੋਕਤੰਤਰ ਨੂੰ ਬਹਾਲ ਕਰੋ ਤੇ ਇਹ ਜਿਹੜੀਆਂ ਇਲੈਕਸ਼ਨਾਂ ਕਰਾਓ, ਨਹੀਂ ਇਹਦੇ ਨਤੀਜੇ ਨੇ ਜਿਹੜੇ ਆਉਣ ਵਾਲੇ ਸਮੇਂ 'ਚ ਤੁਸੀਂ ਪਹਿਲਾਂ ਵੀ ਦੇਖਿਆ ਕਿ ਕੱਲੇ ਕੱਲੇ ਅਫਸਰ ਨੂੰ, ਚਾਹੇ ਬੀਡੀਪੀਓ ਘਨੌਰ ਆ, ਚਾਹੇ ਐਸਐਚਓ ਘਨੌਰ ਆ, ਚਾਹੇ ਡੀਐਸਪੀ ਘਨੌਰ ਆ, ਕੋਈ ਅਫਸਰ ਹੋਵੇ ਹੋਰ, ਜਿਹੜੇ ਜਿਹੜੇ ਇਹ ਉੱਥੇ ਗੁੰਡਾ ਰਾਜ ਕਰ ਰਹੇ ਨੇ, ਸਾਰਿਆਂ ਨੂੰ ਬਾਏ ਨੇਮ ਜਿਹੜੇ ਆ ਉਹ ਹਾਈ ਕੋਰਟ ਦੇ ਵਿੱਚ, ਮਾਨਯੋਗ ਹਾਈ ਕੋਰਟ ਦੇ ਵਿੱਚ।
ਤਿੰਨ ਚਾਰ ਸੌ ਗੁੰਡਿਆਂ ਦੀ ਫੌਜ ਖੜੀ ਕੀਤੀ ਹੈ, ਜਿਨ੍ਹਾਂ ਚੋਂ ਅੱਧਿਆਂ ਨੇ ਜਿਹੜੇ ਆ ਮੂੰਹ ਲਪੇਟੇ ਹੋਏ ਸੀ। ਨਾ ਕਿਸੇ ਨੂੰ ਬਲਾਕ 'ਚ ਦਾਖਲ ਹੋਣ ਦਿੱਤਾ ਜਾਂਦਾ ਸੀ ਤੇ ਨਾ ਕਿਸੇ ਦੇ ਕਾਗਜ਼ ਭਰਨੇ ਤੇ ਕਿਧਰੇ ਰਹਿ ਗਏ। ਲੋਕ ਪੱਗਾਂ ਬਚਾਉਂਦੇ ਸੀਗੇ। ਪਰ ਸਰਦਾਰਾ, ਜਦੋਂ ਤੈਨੂੰ ਪਤਾ ਲੱਗਾ, ਫਿਰ ਸਾਰੇ ਰੁਝੇਵੇਂ ਛੱਡ ਕੇ ਤੁਸੀਂ ਤਰਨਤਾਰਨ ਤੋਂ ਭਿੱਖੀਵਿੰਡ ਪਹੁੰਚੇ। ਦੋ ਵਜੇ ਤੁਸੀਂ ਪਹੁੰਚੇ ਤੇ ਦੋ ਵਜੇ ਹੀ ਤੁਹਾਡੇ ਥਾਪੜੇ ਦੇ ਨਾਲ ਅਕਾਲੀ ਉਮੀਦਵਾਰਾਂ ਨੇ, ਬਲਾਕ ਸੰਮਤੀ ਦੇ ਉਮੀਦਵਾਰਾਂ ਨੇ ਬਲਾਕ ਵੱਲ ਨੂੰ ਵਧਣਾ ਸ਼ੁਰੂ ਕੀਤਾ। ਤੇ ਜਦ ਕਿ ਜਿੱਥੇ ਤੱਕ ਮੈਨੂੰ ਪਤਾ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਘੱਟੋ ਘੱਟ ਐਸਐਸਪੀ ਨੂੰ ਕਈ ਵਾਰਾਂ ਭਿੱਖੀਵਿੰਡ ਪਹੁੰਚਣ ਤੋਂ ਪਹਿਲਾਂ ਫੋਨ ਕੀਤਾ ਕਿ ਮੈਂ ਉੱਥੇ ਜਾ ਰਿਹਾ। ਡਿਪਟੀ ਕਮਿਸ਼ਨਰ ਤਰਨਤਾਰਨ ਨੂੰ ਫੋਨ ਕਰਕੇ ਸੂਚਿਤ ਕੀਤਾ ਕਿ ਉੱਥੋਂ ਦੇ ਹਾਲਾਤ ਇਹੋ ਜਿਹੇ, ਮੈਂ ਮੌਕੇ ਤੇ ਜਾ ਰਿਹਾ। ਪਰ ਉਹਦੇ ਬਾਵਜੂਦ ਵੀ ਬੀਡੀਪੀਓ ਦਫ਼ਤਰ ਭਿੱਖੀਵਿੰਡ ਦੇ ਦਫ਼ਤਰ ਦੇ ਗੇਟ ਤੇ ਕਿਸੇ ਤਰ੍ਹਾਂ ਦਾ ਕੋਈ ਪੁਲਸੀਆ ਤੰਤਰ ਤਾਇਨਾਤ ਨਹੀਂ ਸੀ ਤੇ ਕੇਵਲ ਤੇ ਕੇਵਲ ਗੁੰਡਿਆਂ ਦੀ ਧਾੜ ਸੀ। ਕੁਦਰਤੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਜਿਸ ਮਕਸਦ ਵਾਸਤੇ ਪਹੁੰਚੇ ਸੀ ਤੇ ਅਕਾਲੀ ਵਰਕਰਾਂ ਨੇ ਪਾਰਟੀ ਦੇ ਹੁਕਮ ਨੂੰ ਸਮਝਦਿਆਂ ਹੋਇਆਂ ਕਾਗਜ਼ ਦਾਖਲ ਕਰਾਉਣ ਵਾਸਤੇ ਜਦੋਂ ਦਾਖਲ ਹੋਣ ਲੱਗੇ ਤੇ ਜੋ ਕੁਝ ਉੱਥੇ ਵਾਪਰਿਆ ਤੇ ਜਿਸ ਤਰੀਕੇ ਨਾਲ ਅਕਾਲੀ ਉਮੀਦਵਾਰਾਂ ਤੇ ਉਹਨਾਂ ਦੇ ਪ੍ਰਪੋਜ਼ਰਾਂ ਦੇ ਉੱਤੇ ਹਮਲਾ ਕੀਤਾ ਗਿਆ, ਉਹਨਾਂ ਚੋਂ ਕੁਝ ਦੀਆਂ ਫਾਈਲਾਂ ਪਾੜ ਦਿੱਤੀਆਂ ਗਈਆਂ ਤੇ ਪੁਲਿਸ ਪ੍ਰਸ਼ਾਸਨ ਪਹਿਲੀ ਗੱਲ ਉੱਥੇ ਹੈ ਹੀ ਨਹੀਂ ਸੀ।
ਜੇ ਕੋਈ ਹੈ ਵੀ ਸੀ, ਉਹ ਜ਼ਿਆਦਾ ਸਹਿਯੋਗ ਸੱਤਾਧਾਰੀ ਧਿਰ ਦਾ ਤੇ ਉਹਨਾਂ ਗੁੰਡਿਆਂ ਦਾ ਦੇ ਰਿਹਾ ਸੀ। ਚਲੋ, ਅਕਾਲੀ ਉਮੀਦਵਾਰ ਬੇਵਸੀ ਕਾਰਨ ਪਿੱਛੇ ਹਟ ਗਏ। ਫਿਰ ਡਿਪਟੀ ਕਮਿਸ਼ਨਰ, ਜਿਨ੍ਹਾਂ ਕੋਲੇ ਇਸ ਵਕਤ ਚਾਰਜ ਹੈ ਭਿੱਖੀਵਿੰਡ ਦਾ, ਉਹਨਾਂ ਨੇ ਆਣ ਕੇ ਵਿਸ਼ਵਾਸ ਦਿਵਾਇਆ ਕਿ ਤੁਹਾਡੇ ਕਾਗਜ਼ ਮੈਂ ਦਾਖਲ ਕਰਾਉਣਾ ਹੈ।
ਕਿਉਂਕਿ ਉਹ ਐਸੇ ਸੈਂਸਿਟਿਵ ਜ਼ੋਨ ਨੇ ਜਿੱਥੇ ਸਾਨੂੰ ਐਪਰੀਹੈਂਸ਼ਨ ਹੈ ਕਿ ਅਗਰ ਅਸੀਂ ਸੂਚੀ ਜਾਰੀ ਕਰਾਂਗੇ ਤੇ ਸਾਡੇ ਕੈਂਡੀਡੇਟਸ ਨੂੰ ਧਮਕਾਇਆ ਜਾ ਸਕਦਾ ਹੈ ਜਾਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਸਕਦਾ ਹੈ। ਸੋ ਇਸ ਕਰਕੇ ਅਸੀਂ ਉਹਨਾਂ ਦੇ ਨਾਮ ਇਸ ਸੂਚੀ 'ਚ ਨਹੀਂ ਰੱਖੇ ਹੈ, ਲੇਕਿਨ ਅਸੀਂ ਉਹਨਾਂ ਨੂੰ ਕਹਿ ਦਿੱਤਾ ਹੈ ਕਿ ਆਪਣੇ ਨੋਮੀਨੇਸ਼ਨ ਪੇਪਰਸ ਰੈਡੀ ਕਰ ਲਓ, ਤਾਂ ਕੱਲ੍ਹ ਜਦੋਂ ਨੋਮੀਨੇਸ਼ਨ ਹੋ ਜਾਏਗੀ ਉਸ ਤੋਂ ਪਹਿਲਾਂ ਅਸੀਂ ਸੂਚੀ ਜਿਹੜੀ ਹੈ ਸੈਕਿੰਡ ਵੀ ਜਾਰੀ ਕਰ ਦਿਆਂਗੇ। ਸੋ ਕੁੱਲ ਮਿਲਾ ਕੇ ਦੋ ਸੌ ਪੰਤਾਲੀ ਉਮੀਦਵਾਰ ਜਿਹੜੇ ਆ ਉਹਦੀ ਸੂਚੀ ਅੱਜ ਅਸੀਂ ਜਾਰੀ ਕਰ ਰਹੇ ਹਾਂ ਜ਼ਿਲ੍ਹਾ ਪ੍ਰੀਸ਼ਦ ਦੀ। ਬਲਾਕ ਸਮਿਤੀਆਂ ਦੀ ਜਿਹੜੀ ਸੂਚੀ ਹੈ ਉਹ ਅਸੀਂ ਕਿਉਂਕਿ ਬਹੁਤ ਜ਼ਿਆਦਾ ਸੀਟਾਂ ਸੀਗੀਆਂ ਤੇ ਅਸੀਂ ਸਾਰੇ ਜ਼ਿਲ੍ਹਾ ਪ੍ਰਧਾਨ ਸਾਹਿਬਾਨਾਂ ਨੂੰ ਕੱਲ੍ਹ ਨਿਰਦੇਸ਼ ਦਿੱਤੇ ਸੀ ਆਪਣੀ ਚੋਣ ਕਮੇਟੀ ਦੀ ਮੀਟਿੰਗ ਤੋਂ ਬਾਅਦ ਸਾਡੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਨੇ ਸਾਰੇ ਜ਼ਿਲ੍ਹਾ ਪ੍ਰਧਾਨਾਂ ਨੂੰ ਆਥੋਰਾਈਜ਼ ਕਰਤਾ ਸੀਗਾ ਔਰ ਉਹ ਜ਼ਿਲ੍ਹਾ ਪ੍ਰਧਾਨ ਜਿਹੜੇ ਆ ਉਹ ਬਲਾਕ ਸਮਿਤੀ ਜ਼ੋਨ ਦੇ ਉਮੀਦਵਾਰਾਂ ਦੀ ਸੂਚੀ ਅੱਜ ਉਹਨਾਂ ਨੇ ਆਪਣੇ ਆਪਣੇ ਜ਼ਿਲ੍ਹੇ 'ਚ ਜਾਰੀ ਕੀਤੀ ਹੈ। ਸੋ ਭਾਰਤੀ ਜਨਤਾ ਪਾਰਟੀ ਲਈ ਇੱਕ ਬਹੁਤ ਵੱਡੀ ਪ੍ਰਾਪਤੀ ਹੈ, ਪਹਿਲੀ ਵਾਰ ਬੀਜੇਪੀ ਪੰਜਾਬ 'ਚ ਇੰਨੇ ਵੱਡੇ ਪੱਧਰ ਤੇ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸਮਿਤੀ ਦੀਆਂ ਚੋਣਾਂ ਲੜ ਰਹੀ ਹੈ। ਸਾਰੀਆਂ ਇੱਕ ਸੌ ਸਤਾਰਾਂ ਵਿਧਾਨ ਸਭਾ ਤੇ ਲਗਭਗ ਸਾਰੀਆਂ ਜ਼ਿਲ੍ਹਾ ਪ੍ਰੀਸ਼ਦ ਅਸੀਂ ਲੜ ਰਹੇ ਹਾਂ ਔਰ ਲਗਭਗ ਕੋਈ ਇੱਕਾ ਦੁੱਕਾ ਸੀਟ ਰਹਿ ਜਾਏਗੀ ਕਿਤੇ ਰਿਜ਼ਰਵੇਸ਼ਨ ਦੇ ਕਰਕੇ ਜਾਂ ਕਿਸੇ ਹੋਰ ਕਾਰਨ ਦੇ ਕਰਕੇ। ਸਾਰੀਆਂ ਬਲਾਕ ਸਮਿਤੀ ਦੀਆਂ ਜ਼ੋਨ ਦੀਆਂ ਚੋਣਾਂ ਵੀ ਭਾਰਤੀ ਜਨਤਾ ਪਾਰਟੀ ਲੜ ਰਹੀ ਆ। ਸੋ ਮੈਂ ਸਮਝਦਾ ਕਿ ਪੰਜਾਬ ਦੀ ਰਾਜਨੀਤੀ 'ਚ ਬੀਜੇਪੀ ਨੇ ਇੱਕ ਲੰਬੀ ਛਲਾਂਗ ਇਸ ਚੋਣਾਂ ਦੇ ਮਾਧਿਅਮ ਨਾਲ ਲਗਾਈ ਹੈ ਕਿ ਪੇਂਡੂ ਖੇਤਰਾਂ ਦੇ ਅੰਦਰ ਬਲਾਕ ਸਮਿਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਐਡੇ ਵੱਡੇ ਸਕੇਲ ਤੇ ਲੜ ਰਹੇ ਆ। ਹਾਲਾਂਕਿ ਸਰਕਾਰ ਜਿਹੜੀ ਆ ਉਹ ਪੁਰਜੋਰ ਕੋਸ਼ਿਸ਼ ਉਹਦੀ ਚੱਲ ਰਹੀ ਹੈ। ਜੋ ਸਿਸੋਦੀਆ ਸਾਹਿਬ ਨੇ ਕਿਹਾ ਕਿ ਸਾਮ ਦਾਮ ਦੰਡ ਭੇਦ, ਸੋ ਉਹਦਾ ਪ੍ਰਗਟੀਕਰਨ, ਉਹਦੀ ਮੈਨੀਫੈਸਟੇਸ਼ਨ ਜਿਹੜੀ ਹੈ ਉਹ ਪੁਲਿਸ ਪ੍ਰਸ਼ਾਸਨ ਵੱਲੋਂ ਔਰ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਚੱਲ ਰਹੀ ਹੈ। ਜਗ੍ਹਾ ਜਗ੍ਹਾ ਤੇ ਸਾਡੇ ਉਮੀਦਵਾਰਾਂ ਨੂੰ ਪੁਲਿਸ ਦੇ ਅਫਸਰਾਂ ਵੱਲੋਂ ਵੀ ਧਮਕਾਇਆ ਜਾ ਰਿਹਾ ਹੈ, ਐਡਮਿਨਿਸਟ੍ਰੇਸ਼ਨ ਦੇ ਲੋਕਾਂ ਵੱਲੋਂ ਵੀ ਧਮਕਾਇਆ ਜਾ ਰਿਹਾ ਹੈ, ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ। ਬਹੁਤ ਸਾਰੀ ਜਗ੍ਹਾ ਸਾਡੇ ਉਮੀਦਵਾਰਾਂ ਨੇ ਨੋਮੀਨੇਸ਼ਨ ਭਰੀ ਵੀ ਹੈ, ਕਿਉਂਕਿ ਅਸੀਂ ਲਿਸਟ ਸਵੇਰੇ ਫਾਈਨਲ ਕਰਨ ਤੋਂ ਬਾਅਦ ਕਨਵੇ ਕਰਤਾ ਸੀ। ਅੱਜ ਕਿਉਂਕਿ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਮਿਲਣਾ ਸੀ, ਇਸ ਕਰਕੇ ਪੀਸੀ ਅਸੀਂ ਲੇਟ ਕਰਕੇ ਲਿਸਟ ਜਾਰੀ ਕੀਤੀ। ਲੇਕਿਨ ਇਹ ਖਬਰਾਂ ਆ ਰਹੀਆਂ ਕਿ ਜਿੱਥੇ ਜਿੱਥੇ ਸਾਡੇ ਬਲਾਕ ਸਮਿਤੀ ਜ਼ੋਨ ਦੇ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰਾਂ ਨੇ ਨੋਮੀਨੇਸ਼ਨ ਭਰੀ ਹੈ, ਉਹ ਹੈਰਾਨੀ ਦੀ ਗੱਲ ਦੇਖੋ ਕਿ ਕਿਸ ਕਿਸ ਉਮੀਦਵਾਰ ਨੇ ਨੋਮੀਨੇਸ਼ਨ ਭਰੀ, ਉਹ ਸਾਰਾ ਅੰਕੜਾ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦੇ ਲੋਕਲ ਐਮਐਲਏਜ਼ ਨੂੰ ਔਰ ਲੋਕਲ ਨੇਤਾਵਾਂ ਨੂੰ ਚਲਾ ਗਿਆ ਔਰ ਉਹਨਾਂ ਨੂੰ ਹਰ ਤਰੀਕੇ ਨਾਲ ਪ੍ਰੈਸ਼ਰਾਈਜ਼ ਕਰਨ ਦਾ ਕੰਮ ਵੀ ਸ਼ੁਰੂ ਹੋ ਗਿਆ। ਜਿਹਦਾ ਕੋਈ ਬਿਜ਼ਨਸ ਚੱਲਦਾ ਹੈ, ਉਹਨੂੰ ਉੱਥੋਂ ਫੋਨ ਕਰਾਏ ਜਾ ਰਹੇ ਨੇ, ਕਿਸੇ ਨੂੰ ਉਹਦੇ ਰਿਸ਼ਤੇਦਾਰਾਂ ਤੋਂ ਫੋਨ ਕਰਾਏ ਜਾਣੇ, ਜਿਹੜਾ ਕੋਈ ਸਰਕਾਰੀ ਮੁਲਾਜ਼ਮ ਨੇ ਜਿਹਦੇ ਪਰਿਵਾਰ 'ਚ, ਉਹਨਾਂ ਨੂੰ ਸਰਕਾਰੀ ਮੁਲਾਜ਼ਮਾਂ ਦੇ ਬਦਲੀ ਦਾ ਡਰ ਦਿਖਾ ਕਰਕੇ ਉਹਨਾਂ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ ਕਿ ਤੁਸੀਂ ਨੋਮੀਨੇਸ਼ਨ ਭਰ ਕੇ ਆਇਓ, ਵਾਪਿਸ ਲਓ। ਸੋ ਲੇਕਿਨ ਉਹ ਸਭ ਦੇ ਬਾਵਜੂਦ, ਸਰਕਾਰ ਦੇ ਇਸ ਡੰਡਾ ਤੰਤਰ ਦੇ ਬਾਵਜੂਦ ਵੀ ਵੱਡੀ ਤਾਦਾਦ 'ਚ ਬੀਜੇਪੀ ਨੇ ਆਪਣੇ ਉਮੀਦਵਾਰ ਇਹਨਾਂ ਚੋਣਾਂ 'ਚ ਉਤਾਰੇ ਹੈ। ਔਰ ਕੱਲ ਜਦੋਂ ਨੋਮੀਨੇਸ਼ਨ ਖਤਮ ਹੋ ਜਾਣਗੀਆਂ ਔਰ ਵਿਡਰਾਲ ਦੀ ਪ੍ਰਕਿਰਿਆ ਵੀ ਜਦੋਂ ਪੂਰੀ ਹੋ ਜਾਏਗੀ, ਤੇ ਉਹਦੇ ਬਾਅਦ ਪਾਰਟੀ ਜਿਹੜੀ ਆ ਪੁਰਜੋਰ ਤਰੀਕੇ ਦੇ ਨਾਲ ਪੰਜਾਬ 'ਚ ਕੈਂਪੇਨ ਜਿਹੜੀ ਹੈ ਇਹਨਾਂ ਚੋਣਾਂ 'ਚ ਕਰਨ ਵਾਲੀ ਹੈ। ਸਾਡੀ ਸਾਰੀ ਸੀਨੀਅਰ ਲੀਡਰਸ਼ਿਪ, ਸਾਡੇ ਪ੍ਰਧਾਨ ਜਾਖੜ ਸਾਹਿਬ, ਸਾਡੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਦੀ ਅਗਵਾਈ 'ਚ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਜਿਹੜੀ ਹੈ ਉਹ ਤਗੜੀ ਹੋ ਕਰਕੇ ਇਸ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸਮਿਤੀ ਦੀਆਂ ਚੋਣਾਂ 'ਚ ਕੈਂਪੇਨ ਕਰੇਗੀ, ਪ੍ਰਚਾਰ ਕਰੇਗੀ ਔਰ ਬੀਜੇਪੀ ਬੜੀ ਤਗੜੀ ਹੋ ਕੇ ਚੋਣਾਂ ਲੜੇਗੀ। ਔਰ ਸਾਨੂੰ ਉਮੀਦ ਹੈ ਕਿ ਸਰਕਾਰ ਜਿੰਨਾ ਮਰਜ਼ੀ ਜ਼ੋਰ ਲਗਾ ਲੇ, ਬੀਜੇਪੀ ਵੱਡੀ ਗਿਣਤੀ 'ਚ ਬਲਾਕ ਸਮਿਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਸੀਟਾਂ ਜਿੱਤ ਕੇ ਆਏਗੀ ਔਰ ਪੰਜਾਬ ਦੀ ਰਾਜਨੀਤੀ ਨੂੰ ਇੱਕ ਨਵੀਂ ਦਿਸ਼ਾ, ਇੱਕ ਨਵਾਂ ਮੋੜ ਜਿਹੜਾ ਉਹ ਮਿਲੇ।